Pitex ਦੇ ਉੱਨੀਵੇਂ ਐਡੀਸ਼ਨ ਦੀ ਰਸਮੀ ਸ਼ੁਰੂਆਤ ਚਾਰ ਦਸੰਬਰ ਨੂੰ ਰਣਜੀਤ ਐਵਨਿਊ ਦੁਸਹਿਰਾ ਗਰਾਊਂਡ ਵਿਖੇ ਹੋਵੇਗੀ। ਇਸੇ ਤਹਿਤ ਹੀ Pitex ਦੋ ਹਜ਼ਾਰ ਪੱਚੀ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ। ਖਾਸ ਗੱਲ ਇਹ ਹੈ ਕਿ ਇਹ ਮੇਲੇ ਦੀ ਪੂਰੀ ਪੰਜਾਬ ਦੇ ਲੋਕਾਂ ਨੂੰ ਉਡੀਕ ਰਹਿੰਦੀ ਹੈ। ਇਸ ਮੇਲੇ ਵਿੱਚ ਜਿੱਥੇ ਦੇਸ਼ ਦੇ ਵੱਖ-ਵੱਖ ਰਾਜਾਂ ਤੋਂ ਆਏ ਲੋਕ ਆਪਣੇ ਪ੍ਰੋਡਕਟ ਦੀਆਂ ਪ੍ਰਦਰਸ਼ਨੀਆਂ ਲਗਾਉਂਦੇ ਹਨ, ਉੱਥੇ ਹੀ ਕਈ ਵਿਦੇਸ਼ਾਂ ਤੋਂ ਵੀ ਲੋਕ ਆ ਕੇ ਇਸ ਮੇਲੇ ਵਿੱਚ ਆਪਣੇ ਪ੍ਰੋਡਕਟ ਵੇਚਦੇ ਹਨ। ਸੋ ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ।
ਅੰਮ੍ਰਿਤਸਰ ਵਾਸੀਆਂ ਨੂੰ ਹਰ ਸਾਲ ਦਸੰਬਰ ਮਹੀਨੇ ਦੇ ਵਿੱਚ ਇੱਕ ਮੇਲੇ ਦੀ ਜਿਹੜੀ ਉਡੀਕ ਰਹਿੰਦੀ ਹੈ, ਉਸ ਮੇਲੇ ਦਾ ਨਾਮ ਹੈ Pitex। ਇਸ ਵਾਰ ਉੱਨੀਵੇਂ Pitex ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਜਿਸ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਜ਼ੋਰਾਂ ਤੇ ਚੱਲ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾਣੀਆਂ ਚਾਹਾਂਗੇ ਕਿ ਪੰਡਾਲ ਜਿਹੜੇ ਨੇ ਉਹ ਲੱਗਣੇ ਸ਼ੁਰੂ ਹੋ ਚੁੱਕੇ ਨੇ ਤੇ ਪੰਜ ਦਸੰਬਰ ਨੂੰ ਭਾਰਤ ਦੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਜਿਹੜੇ ਨੇ ਉਹ ਇਸ Pitex ਮੇਲੇ ਦੀ ਸ਼ੁਰੂਆਤ ਕਰਨਗੇ। ਸੋ ਇਸ ਮੇਲੇ ਦੇ ਵਿੱਚ ਹਰ ਸਾਲ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਵਪਾਰੀ ਨੇ ਉਹ ਹਿੱਸਾ ਲੈਣ ਲਈ ਆਉਂਦੇ ਨੇ ਤੇ ਜਿਸ ਦੇ ਨਾਲ ਅੰਮ੍ਰਿਤਸਰ ਦੀ ਜਿਹੜੀ ਇਕੋਨਮੀ ਹੈ ਉਹਦੇ ਵਿੱਚ ਵੀ ਵਾਧਾ ਹੁੰਦਾ ਹੈ। ਸੋ ਪੰਜ ਦਸੰਬਰ ਨੂੰ ਇਹ ਮੇਲਾ ਜਿਹੜਾ ਹੈ Pitex ਇਹ ਲੱਗਣ ਜਾ ਰਿਹਾ ਹੈ। ਇਸ ਦਾ ਇਸ ਵਾਰ ਥੋੜ੍ਹਾ ਜਿਹਾ ਵੈਨਿਊ ਚੇਂਜ ਕੀਤਾ ਗਿਆ ਹੈ। ਜਿੱਥੇ ਹਰ ਸਾਲ ਲੱਗਦਾ ਹੈ ਉਸ ਦੇ ਬਿਲਕੁਲ ਸਾਹਮਣੇ ਦੁਸਹਿਰਾ ਗਰਾਊਂਡ ਦੇ ਵਿੱਚ ਇਸ ਵਾਰ ਇਹ ਮੇਲਾ ਲੱਗਣ ਜਾ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਮੇਲਾ ਹੈ ਉਹ ਸਫਲ ਹੋਏਗਾ। ਸੋ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਪੰਜ ਦਸੰਬਰ ਨੂੰ ਜ਼ਰੂਰ ਇਸ ਮੇਲੇ ਦੀ ਜਿਹੜੀ ਹੈ ਉਹ ਰੌਣਕ ਨੂੰ ਵਧਾਓ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।